ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਾਣਕਾਰੀ ਜਿਸ ਦਾ ਟਾਈਟਲ ਬੜਾ ਅਨੋਖਾ ਹੈ, ਉਹ ਟਾਈਟਲ ਹੈ ਅੱਧੇ ਦਿਮਾਗ ਵਾਲੇ ਮਨੁੱਖ। ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹ ਗੱਲ ਜ਼ਰੂਰ ਆਈ ਹੋਏਗੀ ਇਹ ਟਾਈਟਲ ਸੁਣ ਕੇ ਕਿ ਅੱਧੇ ਦਿਮਾਗ ਵਾਲੇ ਮਨੁੱਖ, ਯਾਨੀ ਕਿ ਜਿਨ੍ਹਾਂ ਦਾ ਦਿਮਾਗ ਅੱਧਾ ਕੰਮ ਕਰਦਾ ਉਹ ਵਾਲੇ ਮਨੁੱਖ। ਕੀ ਤੁਸੀਂ ਕਦੇ ਸੋਚਿਆ ਕਿ 100 ਦੇ ਵਿੱਚੋਂ 33 ਨੰਬਰਾਂ ਵਾਲਾ ਭਾਰਤ ਵਿੱਚ ਕਿਉਂ ਪਾਸ ਹੁੰਦਾ ਹੈ? ਇਹਦੇ ਪਿੱਛੇ ਕਹਾਣੀ ਕੀ ਹੈ? ਇਹਦੇ ਪਿੱਛੇ ਇਹ ਵੀ ਸ਼ਾਇਦ ਤੁਸੀਂ ਸੋਚਦੇ ਹੋਵੋਗੇ ਕਿ ਇੱਕ ਤਿਹਾਈ ਵਾਲੇ ਨੂੰ ਪਾਸ ਕਰ ਦਿੱਤਾ ਜਾਂਦਾ, ਇਸ ਕਰਕੇ 100 ਦੇ ਵਿੱਚੋਂ 33 ਨੰਬਰ ਵਾਲਾ ਪਾਸ ਹੁੰਦਾ। ਸਾਨੂੰ 33 ਦੀ ਅਹਿਮੀਅਤ ਪਤਾ ਹੈ, ਕਿਉਂਕਿ ਜਦੋਂ ਅਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਸਾਨੂੰ ਲੱਗਦਾ ਸੀ ਕਿ 33 ਨੰਬਰ ਆ ਜਾਣੇ ਚਾਹੀਦੇ ਨੇ, ਬਾਕੀ ਜੋ ਮਰਜ਼ੀ ਹੋਵੇ। ਅੱਜ 90, 95, 97% ਲੈ ਕੇ ਵੀ ਐਡਮਿਸ਼ਨਾਂ ਨਹੀਂ ਮਿਲਦੀਆਂ, ਪਲੇਸਮੈਂਟ ਨਹੀਂ ਮਿਲਦੀ, ਲੋਕ ਧੱਕੇ ਖਾਂਦੇ ਨੇ। ਤੇ ਜਦੋਂ ਅਸੀਂ 33 ਨੰਬਰ ਤੇ ਵੀ ਸ਼ੁਕਰਗੁਜ਼ਾਰ ਹੁੰਦੇ ਸੀਗੇ, ਤੇ ਉਹ 33 ਨੰਬਰਾਂ ਦੀ ਅਹਿਮੀਅਤ ਸਾਨੂੰ ਪਤਾ ਹੈ ਔਰ ਉਹ 33 ਨੰਬਰਾਂ ਦਾ ਇਤਿਹਾਸ ਕੀ ਹੈ, ਅੱਜ ਤੁਹਾਨੂੰ ਦੱਸਣ ਜਾ ਰਿਹਾ। ਦਰਅਸਲ ਇਹਦੇ ਪਿੱਛੇ ਇੱਕ ਇਤਿਹਾਸਿਕ ਪੱਖ ਹੈ। 1857 ਦੇ ਗਦਰ ਤੋਂ ਬਾਅਦ 1858 ਦੇ ਵਿੱਚ ਪਹਿਲੀ ਵਾਰੀ ਬਰਤਾਨੀਆ ਸਰਕਾਰ ਨੇ ਭਾਰਤ ਦੇ ਵਿੱਚ 10ਵੀਂ ਦੇ ਇਮਤਿਹਾਨ ਲੈਣੇ ਸੀ। ਸੋ 10ਵੀਂ ਦੇ ਇਮਤਿਹਾਨ ਲੈਣ ਦੇ ਲਈ ਭਾਰਤ ਦੀ ਹਕੂਮਤ, ਜਿਹੜੀ ਬਰਤਾਨੀਆ ਦੀ ਹਕੂਮਤ ਸੀ, ਉਸਨੇ ਬ੍ਰਿਟੇਨ ਨੂੰ ਇੱਕ ਚਿੱਠੀ ਲਿਖੀ ਤੇ ਪੁੱਛਿਆ ਕਿ ਤੁਸੀਂ ਸਾਨੂੰ ਇਹ ਦੱਸੋ ਕਿ 100 ਦੇ ਵਿੱਚੋਂ ਕਿੰਨੇ ਫੀਸਦ ਵਾਲਾ ਪਾਸ ਹੁੰਦਾ ਤੇ ਕਿੰਨੇ ਫੀਸਦ ਵਾਲਾ ਇੱਥੇ ਪਾਸ ਰੱਖਿਆ ਜਾਵੇ। ਇਹ ਭਾਰਤ ਤੇ ਬਰਤਾਨੀਆ ਹਕੂਮਤ ਜਿਹੜੀ ਰਾਜ ਕਰ ਰਹੀ ਸੀ, ਉਸਨੇ ਬ੍ਰਿਟੇਨ ਆਪਣੀ ਸਰਕਾਰ ਨੂੰ ਚਿੱਠੀ ਲਿਖ ਕੇ ਪੁੱਛਿਆ। ਜੋ ਚਿੱਠੀ ਦਾ ਜਵਾਬ ਆਇਆ, ਉਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਤਿਹਾਸ ਦੱਸਦਾ ਹੈ ਕਿ ਇਸ ਚਿੱਠੀ ਦਾ ਜਵਾਬ ਇਸ ਤਰ੍ਹਾਂ ਆਇਆ ਕਿ ਸਾਡੇ ਇੱਥੇ 65% ਵਾਲੇ ਨੂੰ ਪਾਸ ਮੰਨਿਆ ਜਾਂਦਾ ਤੇ ਭਾਰਤੀ ਲੋਕ ਨੇ ਜਿਹੜੇ ਉਹ ਅੱਧੇ ਦਿਮਾਗ ਵਾਲੇ ਨੇ, ਉਹਨਾਂ ਦਾ ਦਿਮਾਗ ਅੱਧਾ ਹੈ, ਇਸ ਕਰਕੇ 32.5 ਨੰਬਰਾਂ ਵਾਲਾ ਪਾਸ ਕਰ ਦਿੱਤਾ ਜਾਵੇ। ਤੁਸੀਂ ਹੈਰਾਨ ਹੋਵੋਗੇ, ਇਹ ਲਿਖਤ ਵਿੱਚ ਆਇਆ ਕਿ 32.5 ਨੰਬਰਾਂ ਵਾਲਾ 100 ਦੇ ਵਿੱਚੋਂ ਪਾਸ ਕਰ ਦਿੱਤਾ ਜਾਵੇ। 1858 ਤੋਂ ਲੈ ਕੇ 1861 ਤੱਕ ਇਹ ਦਸਤੂਰ ਇਦਾਂ ਹੀ ਚੱਲਦਾ ਰਿਹਾ। ਰਿਜ਼ਲਟ ਤਿਆਰ ਕਰਨ ਦੇ ਵਿੱਚ ਅੱਧੇ ਨੰਬਰ ਦਾ ਰੇੜਕਾ ਪੈਂਦਾ ਸੀਗਾ, ਰਿਜ਼ਲਟ ਤਿਆਰ ਕਰਨ ਦੇ ਵਿੱਚ ਬੜੀ ਔਖਾਈ ਹੁੰਦੀ ਸੀ ਤੇ ਉਸ ਵਕਤ ਇਹ ਰੂਲ ਬਦਲ ਕੇ 32.5 ਤੋਂ 33 ਨੰਬਰਾਂ ਦਾ ਕਰ ਦਿੱਤਾ ਗਿਆ। ਇੱਥੋਂ ਸ਼ੁਰੂ ਹੁੰਦਾ 33 ਨੰਬਰਾਂ ਦਾ ਇਤਿਹਾਸ। ਲਗਭਗ 1858 ਤੋਂ ਲੈ ਕੇ 32.5 ਨੰਬਰ ਵਾਲਾ 61 ਦੇ ਵਿੱਚ ਆ ਕੇ ਉਹ 32.5 33 ਦੇ ਵਿੱਚ ਕਨਵਰਟ ਹੋ ਗਏ ਤੇ ਉਤੋਂ ਤੋਂ ਲੈ ਕੇ ਹੁਣ ਤੱਕ 33% ਵਾਲੇ ਨੂੰ ਹੀ ਪਾਸ ਕੀਤਾ ਜਾਂਦਾ ਭਾਰਤ ਦੇ ਵਿੱਚ। ਭਾਰਤ ਤੋਂ ਇਲਾਵਾ ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿੱਚ 33% ਵਾਲੇ ਨੰਬਰ ਨੇ ਜਿਹੜੇ ਉਹ ਬੱਚੇ ਪਾਸ ਕਰ ਦਿੱਤੇ ਜਾਂਦੇ ਨੇ। ਬਾਕੀ ਜੋ ਸੁਣਨ ਦੇ ਵਿੱਚ ਆਇਆ ਕਿ ਪੂਰੀ ਦੁਨੀਆ ਦੇ ਵਿੱਚ ਹੋਰ ਕੋਈ ਅਜਿਹਾ ਮੁਲਕ ਨਹੀਂ ਹੈ ਜਿੱਥੇ 33 ਨੰਬਰ ਵਾਲਾ ਪਾਸ ਹੋਵੇ, ਜਾਂ ਤਾਂ 50 ਨੰਬਰ ਵਾਲਾ ਪਾਸ ਹੁੰਦਾ ਜਾਂ 65 ਨੰਬਰ ਵਾਲਾ ਪਾਸ ਹੁੰਦਾ। ਸੋ ਤੁਸੀਂ ਇਹ ਹਿਸਾਬ ਲਗਾਓ ਕਿ ਆਜ਼ਾਦੀ ਦੇ ਲਗਭਗ 70-78 ਸਾਲ ਬੀਤ ਜਾਣ ਦੇ ਬਾਵਜੂਦ ਵੀ ਤੇ 1857 ਤੋਂ ਲੈ ਕੇ ਹੁਣ ਤੱਕ ਲਗਭਗ 167 ਸਾਲਾਂ ਤੋਂ ਵੀ ਵੱਧ ਸਾਲ ਹੋ ਚੁੱਕੇ ਨੇ ਤੇ ਅੱਜ ਵੀ ਅਸੀਂ 33% ਭਾਵ ਅੱਧੇ ਦਿਮਾਗ ਵਾਲੇ ਧੱਬੇ ਦੇ ਨਾਲ 167 ਸਾਲ ਬਿਤਾ ਚੁੱਕੇ ਹਾਂ ਤੇ ਹਲੇ ਵੀ ਕਹਿੰਦੇ ਹਾਂ 33% ਵਾਲਾ ਪਾਸ ਹੈ। ਤੇ ਤੁਸੀਂ ਅੰਦਾਜ਼ਾ ਲਾਓ ਕਿ ਅਸੀਂ ਆਪਣੇ ਆਪ ਨੂੰ ਹਲੇ ਵੀ ਅੱਧੇ ਦਿਮਾਗ ਵਾਲਾ ਹੀ ਮੰਨਦੇ ਹਾਂ। ਸੋ ਇਹ ਸੀ 100 ਦੇ ਵਿੱਚੋਂ 33 ਨੰਬਰ ਵਾਲਾ ਕਿਵੇਂ ਪਾਸ ਹੋਏਗਾ ਉਸ ਦੀ ਕਹਾਣੀ, 33 ਨੰਬਰ ਕਿਵੇਂ ਮਿੱਥੇ ਗਏ, ਉਹਦੇ ਪਿੱਛੇ ਇਤਿਹਾਸ। 1857 ਤੋਂ ਗੱਲ ਸ਼ੁਰੂ ਹੋ ਕੇ 61 ਤੇ ਆ ਕੇ ਮੁੱਕੀ ਤੇ 61 ਤੋਂ ਲੈ ਕੇ ਹੁਣ ਤੱਕ ਇੱਕ ਸਦੀ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਹੈ, 33 ਨੰਬਰ ਸਾਡੇ ਨਾਲ ਹੀ ਚੱਲ ਰਹੇ ਨੇ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।